ਬੀਜੇਪੀ ਆਗੂ manoranjan kalia ਦੇ ਘਰ ਹੋਏ ਗ੍ਰੇਨੇਡ ਅਟੈਕ ਨਾਲ ਜੁੜੀ ਇੱਕ ਅਪਡੇਟ ਹੈ। ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਦੀ ਇੱਕ ਕਥਿਤ ਆਡੀਓ ਸਾਹਮਣੇ ਆਈ ਹੈ ਔਰ ਆਡੀਓ 'ਚ ਧਮਾਕੇ ਦੀ ਜ਼ਿੰਮੇਵਾਰੀ ਵੀ ਕਬੂਲ ਰਿਹਾ ਸ਼ਹਿਜ਼ਾਦ ਭੱਟੀ ਔਰ ਧਮਕੀ ਵੀ ਦੇ ਰਿਹਾ ਔਰ ਇੱਥੋਂ ਤੱਕ ਕਹਿ ਰਿਹਾ ਕਿ ਹਫ਼ਤੇ ਤੱਕ ਦੁਬਾਰਾ ਗ੍ਰੇਨੇਡ ਅਟੈਕ ਕਰਾਂਗੇ। ਆਡੀਓ ਦੇ ਵਿੱਚ ਇਹ ਗੱਲਾਂ ਕਹੀਆਂ ਜਾ ਰਹੀਆਂ। ਆਡੀਓ ਦੇ ਵਿੱਚ ਇਹ ਸੁਣਾਈ ਦੇ ਰਿਹਾ ਕਿ ਇਸ ਵਾਰ ਆਵਾਜ਼ ਆਈ ਕਿ ਨਹੀਂ ਆਈ, ਜੇ ਨਹੀਂ ਆਈ ਤਾਂ ਹਫ਼ਤੇ ਤੱਕ ਫਿਰ ਆ ਜਾਏਗੀ। ਹਾਲਾਂਕਿ ਇਸ ਆਡੀਓ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਨਿਊਜ਼ 18 ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਐਸੀਆਂ ਆਡੀਓਜ਼ ਜਿਹੜੀਆਂ ਨੇ ਇਹ ਔਨ ਕਰਦੇ ਨੇ ਜਿਹੜੇ ਵਿਅਕਤੀ ਬਾਅਦ ਦੇ ਵਿੱਚ ਪੋਸਟਾਂ ਪਾ ਕੇ ਵੀ ਕਿ ਇਹ ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਸੋਸ਼ਲ ਮੀਡੀਆ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਸ਼ਹਿਜ਼ਾਦ ਭੱਟੀ ਦੀਆਂ ਪਹਿਲਾਂ ਵੀ ਬਹੁਤ ਸਾਰੀਆਂ ਆਡੀਓ ਆਈਆਂ ਨੇ, ਵੀਡੀਓ ਆਈਆਂ ਨੇ, ਜਿਸ ਦੇ ਵਿੱਚ ਉਹ ਲਾਰੈਂਸ ਬਿਸ਼ਨੋਈ ਨਾਲ ਆਪਣੀਆਂ ਨਜ਼ਦੀਕੀਆਂ ਦਾ ਜ਼ਿਕਰ ਕਰਦਾ, ਆਪਣੇ ਰਿਸ਼ਤਿਆਂ ਦਾ ਜ਼ਿਕਰ ਕਰਦਾ ਹੈ।
ਯਾਰ ਪੁੱਛਣਾ ਇਹ ਸੀ ਕਿ
ਹੁਣ ਇਸ ਆਡੀਓ 'ਚ ਸ਼ਹਿਜ਼ਾਦ ਭੱਟੀ ਕੀ ਕਹਿ ਰਿਹਾ, ਸੁਣ ਲੈਂਦੇ ਹਾਂ।
ਵਾਰੀ ਤੇ ਨਹੀਂ ਲੱਗਿਆ। ਯਾਰ ਪੁੱਛਣਾ ਇਹ ਸੀ ਕਿ ਇਸ ਵਾਰੀ ਆਵਾਜ਼ ਆਈ ਹੈ ਕਿ ਨਹੀਂ? ਜੇ ਨਹੀਂ ਆਈ ਤੇ ਦੱਸੋ, ਨਹੀਂ ਤੇ ਹਫ਼ਤੇ ਤੱਕ ਫਿਰ ਆ ਜਾਏਗੀ ਇਨਸ਼ਾਅੱਲਾ। ਇਸ ਵਾਰੀ ਤੇ ਨਹੀਂ ਲੱਗਿਆ ਕਿ ਅਮਰੂਦ ਸੀ। ਮੈਂ ਲੱਗਿਆ ਜੀ ਸੌਣ, ਗੁੱਡ ਨਾਈਟ, ਆਪੇ ਸੰਭਾਲ ਲਿਓ ਸਾਰੇ ਜਣੇ। ਯਾਰ ਪੁੱਛਣਾ ਇਹ ਸੀ ਕਿ ਇਸ ਵਾਰੀ ਆਵਾਜ਼ ਆਈ ਹੈ ਕਿ ਨਹੀਂ? ਜੇ ਨਹੀਂ ਆਈ ਤੇ ਦੱਸੋ, ਨਹੀਂ ਤੇ ਹਫ਼ਤੇ ਤੱਕ ਫਿਰ ਆ ਜਾਏਗੀ ਇਨਸ਼ਾਅੱਲਾ। ਇਸ ਵਾਰੀ ਤੇ ਨਹੀਂ ਲੱਗਿਆ ਕਿ ਅਮਰੂਦ ਸੀ। ਮੈਂ ਲੱਗਿਆ ਜੀ ਸੌਣ, ਗੁੱਡ ਨਾਈਟ, ਆਪੇ ਸੰਭਾਲ ਲਿਓ ਸਾਰੇ ਜਣੇ। ਯਾਰ ਪੁੱਛਣਾ ਇਹ ਸੀ ਕਿ ਇਸ ਵਾਰੀ ਆਵਾਜ਼ ਆਈ ਹੈ ਕਿ ਨਹੀਂ? ਜੇ ਨਹੀਂ ਆਈ ਤੇ ਦੱਸੋ, ਨਹੀਂ ਤੇ ਹਫ਼ਤੇ ਤੱਕ ਫਿਰ ਆ ਜਾਏਗੀ ਇਨਸ਼ਾਅੱਲਾ। ਇਸ ਵਾਰੀ ਤੇ ਨਹੀਂ ਲੱਗਿਆ ਕਿ ਅਮਰੂਦ ਸੀ। ਮੈਂ ਲੱਗਿਆ ਜੀ ਸੌਣ, ਗੁੱਡ ਨਾਈਟ, ਆਪੇ ਸੰਭਾਲ ਲਿਓ ਸਾਰੇ ਜਣੇ। ਯਾਰ ਪੁੱਛਣਾ ਇਹ ਸੀ ਕਿ ਇਸ ਵਾਰੀ ਆਵਾਜ਼ ਆਈ ਹੈ ਕਿ ਨਹੀਂ? ਜੇ ਨਹੀਂ ਆਈ ਤੇ ਦੱਸੋ।
ਤਾਂ 8 ਅਪ੍ਰੈਲ ਨੂੰ ਜਲੰਧਰ ਦੇ ਵਿੱਚ ਬੀਜੇਪੀ ਆਗੂ manoranjan kalia ਦੇ ਘਰ ਤੇ ਇਹ ਗ੍ਰੇਨੇਡ ਸੁੱਟਿਆ ਗਿਆ ਸੀ, ਅਟੈਕ ਕੀਤਾ ਗਿਆ ਸੀ ਔਰ ਪੁਲਿਸ ਨੇ ਇਸ ਮਾਮਲੇ 'ਚ ਦੋ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ, ਜਿਨ੍ਹਾਂ ਦੇ ਖਾਤਿਆਂ 'ਚੋਂ ਕੋਈ ਟ੍ਰਾਂਜੈਕਸ਼ਨ ਵਗੈਰਾ ਹੋਈਆਂ ਸੀ, ਉਹਨਾਂ ਨੂੰ ਪੁਲਿਸ ਨੇ ਫੜਿਆ ਹੈ। ਇਹ ਸ਼ਹਿਜ਼ਾਦ ਭੱਟੀ ਤੇ ਇਸ ਦੇ ਵਿੱਚ ਪੁਲਿਸ ਨੇ ਜੀਸ਼ਾਨ ਅਖਤਰ ਦੀ ਭੂਮਿਕਾ ਦਾ ਜ਼ਿਕਰ ਕੀਤਾ ਸੀ, ਜਿਸ ਤੋਂ ਬਾਅਦ ਇਹ ਆਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸ਼ਹਿਜ਼ਾਦ ਭੱਟੀ ਇਸ ਦੇ ਵਿੱਚ ਇਹ ਕਹਿ ਰਿਹਾ ਕਿ ਇਸ ਵਾਰ ਤਾਂ ਨਹੀਂ ਲੱਗਿਆ ਕਿ ਅਮਰੂਦ ਸੀ, ਆਵਾਜ਼ ਆਈ ਕਿ ਨਹੀਂ ਆਈ, ਜੇ ਨਹੀਂ ਆਈ ਤਾਂ ਹਫ਼ਤੇ ਤੱਕ ਦੁਬਾਰਾ ਆ ਜਾਏਗੀ। ਇਹ ਗੱਲਾਂ ਸ਼ਹਿਜ਼ਾਦ ਭੱਟੀ ਵੱਲੋਂ ਕਹੀਆਂ ਜਾ ਰਹੀਆਂ ਨੇ, ਜੋ ਕਥਿਤ ਤੌਰ ਤੇ ਕਿਹਾ ਜਾ ਰਿਹਾ ਕਿ ਆਵਾਜ਼ ਸ਼ਹਿਜ਼ਾਦ ਭੱਟੀ ਦੀ ਹੈ ਜਾਂ ਇਹ ਆਡੀਓ ਉਸੇ ਦੀ ਹੈ, ਉਸੇ ਵੱਲੋਂ ਜਾਰੀ ਕੀਤੀ ਗਈ।
ਤਾਂ ਸਾਡੇ ਸਹਿਯੋਗੀ ਸਹਿਜ ਅਰੋੜਾ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਸਹਿਜ, ਕੀ ਇਸ ਬਾਰੇ ਪੁਲਿਸ ਨੇ ਕੋਈ ਥੋੜਾ ਬਹੁਤ ਵੈਰੀਫਾਈ ਕੀਤਾ ਹੈ ਕਿ ਇਹ ਕਨੈਕਸ਼ਨ ਜਿਹੜੇ ਹੈ ਇਹ ਪਾਕਿਸਤਾਨ ਨਾਲ ਜੁੜਦੇ ਹੈ, ਸ਼ਹਿਜ਼ਾਦ ਭੱਟੀ ਦੀ ਆਵਾਜ਼ ਹੈ? ਪੁਲਿਸ ਦੇ ਕੋਲ ਵੀ ਜ਼ਾਹਿਰ ਜੀ ਗੱਲ ਹੈ ਆਡੀਓ ਪਹੁੰਚੀ ਹੋਣੀ ਹੈ।
ਬਿਲਕੁਲ ਵਿਜੇ, ਗੱਲ ਕਰੀਏ ਤਾਂ ਜਦੋਂ ਦੇਰ ਰਾਤ ਅਟੈਕ ਹੁੰਦਾ ਤਾਂ ਅਗਲੇ ਦਿਨ 2 ਵਜੇ ਦੇ ਕਰੀਬ ਏਡੀਜੀਪੀ, ਸੌਰੀ, ਡੀਜੀਪੀ ਸਪੈਸ਼ਲ ਜਿਹੜੇ ਨੇ ਅਰਪਿਤ ਸ਼ੁਕਲਾ ਖੁਦ ਪ੍ਰੈਸ ਕਾਨਫਰੰਸ ਕਰਕੇ ਦੱਸਦੇ ਨੇ ਕਿ ਜਿਹੜੀ ਇਹ ਤਾਰ ਨੇ, ਜਿਹੜੀ ਪਲੈਨਿੰਗ ਹੈ ਜਿਹੜਾ ਪਾਕਿਸਤਾਨ ਦਾ ਡੋਨ ਹੈ ਸ਼ਹਿਜ਼ਾਦ ਭੱਟੀ, ਉਹਨਾਂ ਦੇ ਵੱਲੋਂ ਜਿਸ਼ਾਨ ਅਖਤਰ ਅਤੇ ਹੈਪੀ ਪਾਸੀਆ ਲਾਰੈਂਸ ਬਿਸ਼ਨੋਈ ਦੇ ਨਾਲ ਰਲ ਕੇ ਰਚੀ ਗਈ ਹੈਗੀ ਹੈ। ਤਾਂ ਇਹ ਜਿਹੜੀ ਉਸ ਤੋਂ ਬਾਅਦ ਇਹ ਆਡੀਓ ਵਾਇਰਲ ਹੁੰਦੀ ਹੈ। ਹਾਲਾਂਕਿ ਇਸ ਆਡੀਓ ਨੂੰ ਲੈ ਕੇ ਹਾਲੇ ਤੱਕ ਪੁਲਿਸ ਦੀ ਕੋਈ ਜਿਹੜੀ ਪੁਸ਼ਟੀ ਨਹੀਂ ਆਈ ਹੈ, ਲੇਕਿਨ ਇਸ ਆਡੀਓ 'ਚ ਸਾਫ਼ ਕਿਹਾ ਜਾ ਰਿਹਾ ਹੈ ਕਿ ਇਸ ਵਾਰ ਜਿਹੜੀ ਕੀ ਹੈ ਆਵਾਜ਼ ਦਾ ਪਤਾ ਲੱਗਾ ਕਿ ਨਹੀਂ ਲੱਗਾ। ਇਸ ਵਾਰ ਤਾਂ ਨਹੀਂ ਲੱਗਦਾ ਕਿ ਕੋਈ ਅਮਰੂਦ ਸਿੱਟਿਆ ਹੈ। ਅਗਰ ਨਹੀਂ ਪਤਾ ਲੱਗਦਾ ਹੈ ਤਾਂ ਇਸ ਹਫ਼ਤੇ ਦੇ ਵਿੱਚ ਦੁਬਾਰਾ ਆਵਾਜ਼ ਆਵੇਗੀ। ਤਾਂ ਮਤਲਬ ਇੱਕ ਵੱਡੀ ਗੱਲ ਜਿਹੜੀ ਕਿ ਇਸ ਆਡੀਓ 'ਚ ਦੱਸੀ ਗਈ ਹੈ ਕਿ ਇਸ ਹਫ਼ਤੇ ਵਿੱਚ ਦੁਬਾਰਾ ਕੋਈ ਇਹੋ ਜਿਹੇ ਧਮਾਕਾ ਕਰਨ ਦੀ ਗੱਲ ਆਖੀ ਗਈ ਹੈ ਕਿ ਇਸ ਹਫ਼ਤੇ ਵਿੱਚ ਦੁਬਾਰਾ ਤੋਂ ਕੋਈ ਇਹੋ ਜਿਹਾ ਸੀਨ ਹੋ ਸਕਦਾ ਹੈ ਕਿ ਜਿਹਦੇ ਕਰਕੇ ਵੱਡਾ ਧਮਾਕਾ ਹੋ ਸਕਦਾ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਨੂੰ ਸਤਰਕ ਹੋਣ ਦੀ ਲੋੜ ਹੈ। ਤਾਂ ਇਹ ਕਹਿ ਵੀ ਸਕਦੇ ਹਾਂ ਕਿ ਪੁਲਿਸ ਵੱਲੋਂ ਜਿਸ ਤਰ੍ਹਾਂ ਰਾਤ ਨੂੰ ਇੱਕ ਵੱਡਾ ਅਭਿਆਨ ਚਲਾਇਆ ਗਿਆ, ਹੋ ਸਕਦਾ ਹੈ ਕਿ ਇਸ ਆਡੀਓ ਦੇ ਆਧਾਰ ਤੇ ਜਾਂ ਇਸ ਤਰ੍ਹਾਂ ਦੀ ਹੋਰ ਕੋਈ ਇਨਪੁਟਸ ਜਿਹੜੀ ਕਿ ਪੁਲਿਸ ਕੋਲ ਹੋਵੇ, ਤਾਂ ਹੀ ਜਿਹੜਾ ਕਿ ਇੱਕ ਵੱਡੇ ਸਰਚ ਅਭਿਆਨ ਸ਼ਹਿਰ ਦੇ ਵਿੱਚ ਚਲਾਏ ਜਾ ਰਹੇ ਨੇ। ਜੀ ਵਿਜੇ।
ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਕੀ ਕਹਿ ਰਹੇ ਨੇ ਸਹਿਜ?
ਜੀ ਬਿਲਕੁਲ, ਸੀਨੀਅਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਹੜੀ ਕਿ ਜਾਂਚ ਸਾਡੀ ਚੱਲ ਰਹੀ ਹੈ, ਜਾਂਚ ਦਾ ਵਿਸ਼ੇ ਹੈ, ਤਾਂ ਜ਼ਿਆਦਾ ਡਿਸਕਲੋਜ਼ ਜਿਹੜਾ ਇਹ ਪੁਲਿਸ ਵਾਲੇ ਨਹੀਂ ਕਰ ਰਹੀ। ਲੇਕਿਨ ਹਾਂ, ਪੁਲਿਸ ਰਾਤੀ ਡੀਜੀਪੀ ਸਾਹਿਬ ਇਹ ਜ਼ਰੂਰ ਗੱਲ ਕਹਿ ਗਏ ਨੇ ਗੌਰਵ ਯਾਦਵ ਕਿ ਜਿਹੜੀ ਮੁੱਖ ਦੋਸ਼ੀ ਹੈ ਉਸ ਨੂੰ ਸ਼ਨਾਖਤ ਕਰ ਲਿੱਤੀ ਗਈ ਹੈ, ਲੇਕਿਨ ਡਿਸਕਲੋਜ਼ ਹਾਲੇ ਜਿਹੜਾ ਕਿ ਨਹੀਂ ਕੀਤਾ ਜਾ ਸਕਦਾ। ਹੋਰ ਇਹ ਵੀ ਗੱਲ ਪਤਾ ਲੱਗੀ ਹੈ, ਜਿਸ ਵਿਅਕਤੀ ਨੇ ਪੈਸੇ ਪਾਏ ਸੀਗੇ ਖਾਤੇ ਦੇ, 3500 ਰੁਪਏ ਦੀ ਗੱਲ ਆਈ ਸੀਗੀ, ਪੈਸੇ ਪਾਏ ਸੀਗੇ ਹੈਰੀ ਦੇ ਖਾਤੇ 'ਚ, ਤਾਂ ਉਸ ਦਾ ਵੀ ਜਿਹੜਾ ਕੀ ਹੈ ਕਰਨਾਲ ਪੁਲਿਸ ਵੱਲੋਂ ਉਸ ਦਾ ਐਨਕਾਊਂਟਰ ਕੀਤਾ ਗਿਆ, ਉਸ ਨੂੰ ਫੜ ਲਿੱਤਾ ਗਿਆ ਹੈਗਾ। ਤਾਂ ਇਹ ਜਾਂਚ ਜਿਹੜੀ ਕੀ ਹੈ ਹੁਣ ਉਹਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਏਗੀ, ਪੈਸੇ ਕਿਹਨੇ ਕਿਹਾ ਸੀ ਪਾਉਣ ਨੂੰ, ਤਾਂ ਪੈਸੇ ਕਿਹਨੂੰ ਪਾਣੇ ਸੀਗੇ। ਜਿਹੜਾ ਕਿਉਂਕਿ ਮੁੱਖ ਦੋਸ਼ੀ ਹੈ ਉਹ ਹਲੇ ਬੇਨਾਮ ਹੈ ਜਿਹਨੇ ਗ੍ਰਨੇਡ ਸੁੱਟਿਆ, ਤਾਂ ਉਸ ਨੂੰ ਫੜਨ ਲਈ ਹਲੇ ਕੀ ਜਿਹੜੀ ਕਿ ਜਾਂਚ ਚੱਲ ਰਹੀ ਹੈ। ਤਾਂ ਹਾਲੇ ਤੱਕ ਪੁਲਿਸ ਦੇ ਕਹਿ ਸਕਦੇ ਹੱਥ ਖਾਲੀ ਹੈ, ਤਾਂ ਮੁੱਖ ਦੋਸ਼ੀ ਨੂੰ ਲੈ ਕੇ ਪੁਲਿਸ ਦੇ ਕੋਲ ਕੋਈ ਵੀ ਪੁਖਤਾ ਸਬੂਤ ਨਹੀਂ ਹੈ। ਜੀ।
ਠੀਕ ਹੈ, ਧੰਨਵਾਦ ਸਹਿਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਸਹਿਜ ਜੁਨੇਜਾ ਜਿਸ ਤਰੀਕੇ ਨਾਲ ਦੱਸ ਰਹੇ ਸੀ ਕਿ ਪੁਲਿਸ ਨੂੰ ਇਹ ਤੇ ਜਾਣਕਾਰੀ ਹੈ ਕਿ ਇਸ ਤਰੀਕੇ ਦੀ ਕੋਈ ਆਡੀਓ ਹੈ, ਪਰ ਪੁਲਿਸ ਇਸ ਬਾਰੇ ਸਿੱਧੇ ਤੌਰ ਤੇ ਕੁਝ ਵੀ ਨਹੀਂ ਬੋਲਦੀ ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਆਪਣੀ ਇਨਵੈਸਟੀਗੇਸ਼ਨ ਦੇ ਆਧਾਰ ਤੇ ਹੀ ਉਹ ਜਿਹੜੇ ਬਿਆਨ ਨੇ ਉਹ ਜਾਰੀ ਕਰਦੇ ਨੇ।
ਆਵਾਜ਼ ਆਈ ਹੈ ਕਿ ਨਹੀਂ? ਜੇ ਨਹੀਂ ਆਈ ਤੇ ਦੱਸੋ।